ਚੰਗੇ ਲੋਕ ਆਪਣੇ ਘਰ ਵਿੱਚ ਆਹ ਚੀਜ਼ ਨਹੀਂ ਰੱਖਦੇ, ਜਿਸ ਕਰਕੇ ਉਹ ਬਹੁਤ ਸੌਖੇ ਰਹਿੰਦੇ ਨੇ, ਉਹ ਛੇਤੀ ਬੁੱਢੇ ਵੀ ਨਹੀਂ ਹੁੰਦੇ, ਨਾ ਹੀ ਉਹਨਾਂ ਨੂੰ ਕੋਈ ਬਿਮਾਰੀਆਂ ਲੱਗਦੀਆਂ ਨੇ ਤੇ ਨਾ ਹੀ ਰੋਗ ਲੱਗਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਸਾਡੇ ਮਨੁੱਖੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦਾ ਹੋਣਾ ਬੜਾ ਜ਼ਰੂਰੀ ਆ, ਚੰਗੀ ਸਿਹਤ ਦਾ ਹੋਣਾ ਬੜਾ ਜ਼ਰੂਰੀ ਆ ਅਤੇ ਵਧੀਆ ਤਰੀਕੇ ਨਾਲ ਲੰਬੀ ਉਮਰ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਪਰ ਕੀ ਹੋ ਰਿਹਾ ਕਿ ਸਾਡੇ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਅਜਿਹੀ ਚੀਜ਼ ਵਾੜ ਦਿੱਤੀ ਗਈ ਹੈ, ਜਿਹਦੇ ਕਰਕੇ ਬਹੁਤ ਸਾਰੇ ਲੋਕ ਉਹਦੇ ਸ਼ਿਕਾਰ ਹੁੰਦੇ ਜਾ ਰਹੇ ਨੇ। ਸਾਡੇ ਸਮਾਜ ਦੇ ਵਿੱਚ ਇੱਕ ਅਜਿਹੀ ਗੱਲ ਵਾੜ ਦਿੱਤੀ ਗਈ। ਉਹ ਵਾੜਨ ਦਾ ਮਕਸਦ ਕੀ ਹੈ ਕਿ ਉਹਨਾਂ ਲੋਕਾਂ ਦਾ ਪੈਸਾ ਕਮਾਉਣਾ ਤੇ ਸਾਡੇ ਲੋਕਾਂ ਦੀ ਜ਼ਿੰਦਗੀ ਨੂੰ ਨਰਕ ਬਣਾਉਣਾ, ਸਾਡੇ ਲੋਕਾਂ ਨੂੰ ਜ਼ਿੰਦਗੀ ਨੂੰ ਚਿੰਤਾਵਾਂ 'ਚ ਪਾ ਕੇ ਬਿਮਾਰੀਆਂ ਦਾ ਢੇਰ ਕਰਨਾ, ਸਾਡੇ ਲੋਕਾਂ ਦੇ ਘਰਾਂ 'ਚ ਲੜਾਈ ਪਾ ਕੇ ਆਪ ਐਸ਼ ਕਰਨੀ ਤੇ ਸੌਖੇ ਰਹਿਣਾ। ਉਹ ਕਿਹੜੀ ਗੱਲ ਹੈ ਜਿਹਦੇ ਵੱਲ ਹਰ ਇੱਕ ਭੈਣ ਭਰਾ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਤੁਸੀਂ ਵੇਖਿਆ ਹੋਣਾ ਕਿ ਚੰਗੇ ਲੋਕ ਜਿਹੜੇ ਨੇ, ਉਹ ਇਹ ਗੱਲ ਨੂੰ ਹਮੇਸ਼ਾ ਨੋਟ ਕਰਦੇ, ਤੁਹਾਡੇ ਵਰਗੇ ਭੈਣ ਭਰਾ, ਕਿ ਅੱਜ ਸਾਡੇ ਸਮਾਜ 'ਚ ਇਹ ਗੱਲ ਪਾ ਦਿੱਤੀ ਗਈ ਆ ਕੁਝ ਕੁ ਕਾਰਪੋਰੇਟ ਘਰਾਣਿਆਂ ਨੇ ਕਿ ਜੇ ਸਾਡੇ ਰਿਸ਼ਤੇਦਾਰਾਂ ਕੋਲ ਇੱਕ ਗੱਡੀ ਆ ਤੇ ਅਸੀਂ ਉਹ ਤੋਂ ਵੱਡੀ ਗੱਡੀ ਲਈਏ ਤਾਂ ਫਿਰ ਗੱਲ ਬਣਦੀ ਆ, ਜਾਂ ਕਿ ਸਾਡੇ ਆਂਢੀ ਗੁਆਂਢੀ ਦੀ ਘਰ ਛੋਟਾ ਆ ਤੇ ਅਸੀਂ ਉਹ ਤੋਂ ਵੱਡਾ ਘਰ ਬਣਾਈਏ ਤਾਂ ਗੱਲ ਫਿਰ ਬਣਦੀ ਆ। ਜੇ ਸਾਡੇ ਰਿਸ਼ਤੇਦਾਰਾਂ ਦੇ ਕੋਲ ਛੋਟਾ ਫਰਿੱਜ ਆ ਤੇ ਅਸੀਂ ਉਹ ਤੋਂ ਵੱਡਾ ਫਰਿੱਜ ਲਿਆ ਕੇ ਰੱਖੀਏ ਤਾਂ ਗੱਲ ਫੇਰ ਬਣਦੀ ਆ। ਈਵਨ ਕਿ ਹਰ ਇੱਕ ਵਿਸ਼ੇ ਦੇ ਉੱਪਰ, ਹਰ ਇੱਕ ਗੱਲ ਦੇ ਉੱਪਰ ਸਾਡੀ ਦਿਮਾਗ, ਬਹੁਤ ਸਾਰੇ ਲੋਕਾਂ ਦੀ ਮਾਨਸਿਕਤਾ ਕੁਝ ਕੁ ਕੰਪਨੀਆਂ ਨੇ ਬਣਾ ਦਿੱਤੀ। ਜੇ ਉਹਦਾ ਹੁੰਦਾ ਕੀ ਆ, ਹੁਣ ਮੰਨ ਲਓ ਜਿਹਦੇ ਕੋਲ ਤਾਂ ਚਾਰ ਪੈਸੇ ਹੈਗੇ ਨੇ, ਸਗੋਂ ਚਾਹੀਦਾ ਕਿ ਉਹ ਵੀ ਸੇਵਿੰਗ ਕਰੇ, ਉਹ ਆਪਣੇ ਕੋਲ ਰੱਖੇ। ਜੇ ਉਹਦੇ ਕੋਲ ਪੈਸਾ ਹੋਵੇਗਾ ਨਾ, ਉਹਨੂੰ ਇੱਕ ਮਾਨਸਿਕ ਖੁਸ਼ੀ ਹੋਵੇਗੀ, ਉਹਨੂੰ ਇੱਕ ਤਸੱਲੀ ਹੋਵੇਗੀ ਕਿ ਕਿਤੇ ਲੋੜ ਪਈ ਤੇ ਮੈਂ ਖਰਚ ਲਵਾਂਗਾ। ਪਰ ਜੇ ਕਿਸੇ ਮਨੁੱਖ ਕੋਲ ਪੈਸੇ ਥੋੜ੍ਹੇ ਨੇ ਤੇ ਜੇ ਉਹ ਜਿੱਦਬਾਜ਼ੀ ਕਰਕੇ ਕਹਿੰਦਾ ਜੀ ਉਹਦੇ ਕੋਲ ਛੋਟੀ ਗੱਡੀ ਹੈ, ਮੈਂ ਵੱਡੀ ਗੱਡੀ ਲਿਆ ਕੇ ਖੜ੍ਹੀ ਕਰ ਦੇਵਾਂ, ਉਹਦੇ ਕੋਲ ਨਿੱਕਾ ਟਰੈਕਟਰ ਹੈ, ਮੈਂ ਵੱਡਾ ਟਰੈਕਟਰ ਲਿਆ ਕੇ ਖੜ੍ਹਾ ਕਰ ਦੇਵਾਂ, ਤਾਂ ਮੁਸ਼ਕਲ ਕੀ ਆਵੇਗੀ ਕਿ ਇੱਕ ਤਾਂ ਉਹ ਬੰਦਾ ਪੈਸੇ ਚੁੱਕ ਕੇ ਲਾਵੇਗਾ, ਦੂਸਰਾ ਉਹਦੀ ਆਮਦਨ ਘੱਟ ਹੋਣੀ ਆ, ਆਲਰੇਡੀ ਪਹਿਲਾਂ ਹੀ ਘੱਟ ਹੋਏਗੀ, ਫੇਰ ਹੀ ਉਹਨੇ ਪੈਸੇ ਚੁੱਕ ਕੇ ਲਾਏ ਨੇ। ਤੇ ਤੀਸਰਾ ਕਿ ਹਰ ਵੇਲੇ ਚਿੰਤਾ ਰਹਿਣੀ ਆ ਤੇ ਚਿੰਤਾ ਨੇ ਸਾਡੇ ਸਰੀਰ 'ਚ ਨੈਗੇਟਿਵ ਐਨਰਜੀ ਪੈਦਾ ਕਰਨੀ ਆ। ਜਦੋਂ ਘਰ 'ਚ ਪੈਸਾ ਨਹੀਂ ਆਉਣਾ ਖੁੱਲ੍ਹਾ ਤਾਂ ਉਹਦੀਆਂ ਕਿਸ਼ਤਾਂ ਦਾ, ਦੂਜਾ ਤੀਜਾ ਖਰਚਾ, ਹੋਰ ਕਈ ਖਰਚੇ ਹੁੰਦੇ ਨੇ ਹਰ ਰੋਜ਼ ਜ਼ਿੰਦਗੀ ਦੇ ਵਿੱਚ, ਫਿਰ ਉਹ ਲੜਾਈ ਦਾ ਕਾਰਨ ਬਣਦੇ ਨੇ ਤੇ ਘਰ ਵਿੱਚ ਖੁਸ਼ੀ ਫਿਰ ਕਿੱਥੋਂ ਰਹਿਣੀ, ਚੰਗੀ ਸਿਹਤ ਕਿੱਥੋਂ ਰਹਿਣੀ? ਅੱਜ ਸਾਡੇ ਲੋਕਾਂ ਨੂੰ ਇਸ ਵਿਸ਼ੇ ਵੱਲ ਵੀ ਸੋਚਣਾ ਚਾਹੀਦਾ ਕਿ ਬਹੁਤੀਆਂ ਬਿਮਾਰੀਆਂ ਦਾ ਕਾਰਨ ਸਾਡੀਆਂ ਆਪਣੀਆਂ ਹੀ ਗਲਤੀਆਂ ਨੇ। ਜੇ ਅਸੀਂ ਛੋਟਾ ਟਰੈਕਟਰ ਰੱਖ ਲਾਂਗੇ, ਛੋਟੀ ਫਰਿੱਜ ਰੱਖ ਲਵਾਂਗੇ, ਛੋਟੀ ਗੱਡੀ ਲੈ ਲਵਾਂਗੇ, ਛੋਟੀ ਹੋਰ ਵੀ ਕੋਈ ਚੀਜ਼ਾਂ ਜਿੱਦਾਂ ਛੋਟਾ ਘਰ ਬਣਾ ਲਵਾਂਗੇ, ਤਾਂ ਉਹਦੇ ਵਿੱਚ ਰਹਿਣ ਵਾਲਿਆਂ ਦੇ ਨਾਲ ਹੀ ਤਾਂ ਖੁਸ਼ੀਆਂ ਨੇ। ਅਸੀਂ ਅਕਸਰ ਵੇਖਿਆ ਕਿ ਵੱਡੀਆਂ ਗੱਡੀਆਂ ਦੇ ਵਿੱਚ ਜਾਂਦੇ ਹੋਏ ਲੋਕ ਅਕਸਰ ਮੂੰਹ ਵੱਟ ਕੇ ਬੈਠੇ ਹੁੰਦੇ ਇੱਕ ਦੂਜੇ ਨਾਲ। ਵੱਡੀਆਂ ਗੱਡੀਆਂ, ਵੱਡੇ ਘਰਾਂ 'ਚ ਸਫ਼ਰ ਕਰਨ ਵਾਲੇ ਜਾਂ ਵੱਡਿਆਂ ਘਰਾਂ 'ਚ ਰਹਿਣ ਵਾਲੇ ਲੋਕ ਜਿਹੜੇ ਨੇ, ਆਪੋ ਆਪਣੇ ਕਮਰੇ 'ਚ ਵੜੇ ਹੁੰਦੇ, ਕੋਈ ਇੱਕ ਦੂਜੇ ਨਾਲ ਬਹਿ ਕੇ ਗੱਲ ਨਹੀਂ ਕਰਦਾ। ਇਹੋ ਜਿਹੇ ਵੀ ਦ੍ਰਿਸ਼ ਤੁਸੀਂ ਸਾਰਿਆਂ ਨੇ ਵੇਖੇ ਹੋਣਗੇ। ਫਿਰ ਇਹੋ ਜਿਹੇ ਘਰ ਬਣਾਉਣ ਦਾ, ਇਹੋ ਜਿਹੀਆਂ ਗੱਡੀਆਂ ਲੈਣ ਦਾ ਕੀ ਫਾਇਦਾ?
ਘਰ ਨਿੱਕਾ ਹੋਵੇ, ਗੱਡੀ ਨਿੱਕੀ ਹੋਵੇ, ਫਰਿੱਜ ਨਿੱਕਾ ਹੋਵੇ, ਟਰੈਕਟਰ ਨਿੱਕਾ ਹੋਵੇ ਬੇਸ਼ੱਕ, ਲੇਕਿਨ ਉਹ 'ਚ ਪਿਆਰ ਚਾਹੀਦਾ ਕਿ ਉਹ ਜਿਹੜਾ ਪਰਿਵਾਰ ਰਹਿ ਰਿਹਾ ਹੈ, ਉਹਦੇ 'ਚ ਇੰਜ ਦਾ ਮਾਹੌਲ ਹੋਵੇ ਕਿ ਸਾਨੂੰ ਇੱਕ ਦੂਜੇ ਦੀ ਬੜੀ ਲੋੜ ਵਾ, ਸਾਡਾ ਇੱਕ ਦੂਜੇ ਬਿਨਾਂ ਸਰਦਾ ਨਹੀਂ ਆ। ਜੇ ਸਾਡੇ ਪਰਿਵਾਰ 'ਚ ਕੋਈ ਸਾਡੇ ਕੋਲ ਰਾਤ ਨੂੰ ਨਹੀਂ ਆਇਆ ਤਾਂ ਅਸੀਂ ਉਹਨੂੰ ਫੋਨ ਕਰਕੇ ਪੁੱਛੀਏ, "ਤੁਸੀਂ ਕਿੱਥੇ ਹੋ? ਤੁਸੀਂ ਕਿਉਂ ਨਹੀਂ ਆਏ?" ਸਾਡੀ ਭਾਵਨਾ ਇਦਾਂ ਦੀ ਹੋਣੀ ਚਾਹੀਦੀ ਹੈ। ਲੇਕਿਨ ਮੇਰਾ ਇਹ ਕਹਿਣ ਦਾ ਭਾਵ ਨਹੀਂ ਕਿ ਸਾਰੇ ਵੱਡਿਆਂ ਘਰਾਂ 'ਚ ਇੰਜ ਹੀ ਹੁੰਦਾ। ਹਾਂ, ਜਿਹੜੇ ਲੋਕ ਆਲਰੇਡੀ ਸੌਖੇ ਨੇ, ਜਿਨ੍ਹਾਂ ਦੀ ਆਰਥਿਕ ਹਾਲਤ ਬਹੁਤ ਬਿਹਤਰ ਆ, ਉਹ ਸਗੋਂ ਜਿੱਥੇ ਉਹ ਵੱਡਾ ਘਰ ਬਣਾਉਂਦੇ ਨੇ, ਉੱਥੇ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਦੇ ਨੇ ਕਿ ਸਾਡੇ 'ਚ ਪਿਆਰ ਕਿੰਜ ਬਣਿਆ ਰਹਿ ਸਕਦਾ। ਸਾਨੂੰ ਇੱਕ ਹੀ ਟੀਵੀ ਦੀ ਲੋੜ ਵਾ। ਜੇ ਇੱਕ ਘਰ ਦੇ ਵਿੱਚ ਚਾਰ ਚਾਰ ਟੀਵੀ ਲੱਗੇ ਨੇ, ਟੀਵੀ ਤੋਂ ਭਾਵ ਕੁਝ ਵੀ ਲੈ ਲਓ ਤੁਸੀਂ, LED ਲਾ ਲਓ, ਪਲਾਜ਼ਮਾ ਲਾ ਲਓ, ਕੁਝ ਵੀ ਲਾ ਲਓ, ਕੋਈ ਸ਼ਬਦ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਜੇ ਅਸੀਂ ਅਲੱਗ-ਅਲੱਗ ਕਮਰਿਆਂ 'ਚ ਬਹਿਣ ਦੀ ਆਦਤ ਪਾਉਣ ਦੀ ਥਾਂ ਇੱਕ ਕਮਰੇ 'ਚ ਬਹਿ ਕੇ ਬੈਠ ਜਾਵਾਂਗੇ ਤੇ ਸਾਨੂੰ ਉਹਦਾ ਜ਼ਿਆਦਾ ਚੰਗਾ ਲੱਗੂਗਾ। ਕੋਈ ਆ ਕਹੇਗਾ ਕਿ ਮੈਂ ਆਹ ਚੈਨਲ ਵੇਖਣਾ, ਦੂਜਾ ਕਹੇਗਾ ਮੈਂ ਆਹ ਵੇਖਣਾ, ਤੇ ਕਿੰਨਾ ਪਿਆਰ ਬਣਿਆ ਰਹਿੰਦਾ। ਇਹ ਕੋਈ ਨੈਗੇਟਿਵ ਗੱਲ ਨਹੀਂ, ਇੱਕ ਪੋਜ਼ਿਟਿਵ ਗੱਲ ਆ ਕਿ ਸਾਰੇ ਜਾਣੇ ਫਿਰ ਵੀ ਆਪਾਂ ਇਕੱਠੇ ਬੈਠੇ ਨੇ। ਸਾਨੂੰ ਇਹ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਤੇ ਚੰਗੇ ਲੋਕ ਹਮੇਸ਼ਾ ਇਹਨਾਂ ਗੱਲਾਂ ਵੱਲ ਰਹਿੰਦੇ ਨੇ ਤੇ ਉਹ ਸੌਖੇ ਰਹਿੰਦੇ, ਉਹਨਾਂ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਕਿ ਇਹ ਲੋਕ ਕਿੰਨੇ ਸੌਖੇ ਨੇ ਤੇ ਕਿੰਨੇ ਵਧੀਆ ਜ਼ਿੰਦਗੀ ਗੁਜ਼ਾਰ ਰਹੇ ਨੇ। ਮੈਂ ਆਸ ਕਰਦਾ ਕਿ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਅਸੀਂ ਫੋਕੀ ਦੌੜ ਵੱਲ ਨਾ ਦੌੜੀਏ, ਐਵੇਂ ਮਹਿੰਗੀਆਂ ਚੀਜ਼ਾਂ ਲੈ ਲੈ ਕੇ ਘਰ 'ਚ ਖੜੀਆਂ ਕਰਨ ਨੂੰ, ਰੱਖਣ ਨੂੰ, ਉਹਦਾ ਕੀ ਫਾਇਦਾ? ਜੇ ਸਾਡਾ ਛੋਟੀ ਚੀਜ਼ ਨਾਲ ਸਰਦਾ ਨਾ, ਸਾਨੂੰ ਉੱਤੇ ਮਾਣ ਹੋਣਾ ਚਾਹੀਦਾ, ਸਾਨੂੰ ਉੱਤੇ ਫਖਰ ਹੋਣਾ ਚਾਹੀਦਾ ਕਿ ਸਾਡੇ ਘਰ 'ਚ ਖੁਸ਼ੀ ਆ। ਕਈ ਲੋਕ ਤਾਂ ਸਾਈਕਲ ਤੇ ਜਾ ਰਹੇ ਵੀ ਬੜੇ ਖੁਸ਼ ਹੁੰਦੇ ਨੇ, ਕਈ ਲੋਕ ਸਕੂਟਰ ਮੋਟਰਸਾਈਕਲ ਤੇ ਵੀ ਜਾ ਕੇ ਬੜੇ ਖੁਸ਼ ਹੁੰਦੇ ਨੇ, ਬੜੇ ਵਧੀਆ ਮਾਹੌਲ ਲੱਗਦਾ। ਤੇ ਕਈ ਗੱਡੀਆਂ 'ਚ ਬੈਠੇ ਵੀ ਐਵੇਂ ਦਾ ਵਿਹਾਰ ਕਰ ਰਹੇ ਹੁੰਦੇ ਜਿਵੇਂ ਬਹੁਤ ਵੱਡਾ ਗੁਨਾਹ ਕਰਤਾ ਹੋਵੇ ਗੱਡੀ 'ਚ, ਰੱਬ ਨੇ ਸਾਨੂੰ ਗੱਡੀ ਦਿੱਤੀ ਤੇ ਉਹ 'ਚ ਬਹਿ ਕੇ ਅਸੀਂ। ਮੈਂ ਆਸ ਕਰਦਾ ਮੇਰੇ ਸੱਜਣ ਇਹਨਾਂ ਵਿਸ਼ਿਆਂ ਵੱਲ ਜ਼ਰੂਰ ਸੋਚਣ, ਕਿਉਂਕਿ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਸਾਡਾ ਸਾਰਿਆਂ ਦਾ ਫਰਜ਼ ਆ ਕਿ ਅਸੀਂ ਆਪਣੇ ਲੋਕਾਂ ਨੂੰ ਜਾਗਰੂਕ ਕਰੀਏ, ਆਪਣੇ ਲੋਕਾਂ ਨੂੰ ਦੱਸੀਏ ਤੇ ਆਪਣੇ ਲੋਕਾਂ ਤੋਂ ਸਿੱਖੀਏ। ਜਿਵੇਂ ਮੈਂ ਤੁਹਾਡੇ ਤੋਂ ਹਰ ਰੋਜ਼ ਬਹੁਤ ਚੰਗੀਆਂ ਗੱਲਾਂ ਸਿੱਖਦਾ ਹਾਂ ਤੁਹਾਡੇ ਮਿੱਠੇ ਮਿੱਠੇ ਕਮੈਂਟਸ ਤੋਂ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka.